ਸਾਲ 2023 ਸਾਈਬਰ ਘੁਟਾਲਿਆਂ ਨਾਲ ਭਰਿਆ ਰਿਹਾ ਹੈ ਅਤੇ ਹੁਣ 2024 ਦੀ ਸ਼ੁਰੂਆਤ ਹੀ ਵੀ ਘੁਟਾਲਿਆਂ ਨਾਲ ਹੋਈ ਹੈ। ਪੁਣੇ 'ਚ ਇੱਕ ਇੰਜੀਨੀਅਰ ਨੂੰ ਠੱਗਾਂ ਨੇ ਆਪਣਾ ਸ਼ਿਕਾਰ ਬਣਾਇਆ ਅਤੇ ਉਸਦੇ ਬੈਂਕ ਖਾਤੇ 'ਚੋਂ 20 ਲੱਖ ਰੁਪਏ ਕਢਵਾ ਲਏ। ਇੰਜੀਨੀਅਰ ਦੀ ਗਲਤੀ ਸਿਰਫ ਇਹ ਸੀ ਕਿ ਉਸਨੇ ਸੋਸ਼ਲ ਮੀਡੀਆ ਤੇ ਦਿਖਾਈ ਦਿੱਤੇ ਲਿੰਕ ਤੇ ਕਲਿੱਕ ਕੀਤਾ। ਰਿਪੋਰਟ ਮੁਤਾਬਕ ਪੀੜਤ ਇੰਜੀਨੀਅਰ ਦਾ ਨਾਂ ਅਵਿਨਾਸ਼ ਕ੍ਰਿਸ਼ਨਕੁੱਟੀ ਕੁੰਨੂਬਾਰਮ ਹੈ, ਜੋ ਪੇਸ਼ੇ ਤੋਂ IT engineer ਹੈ। ਅਵਿਨਾਸ਼ ਦੀ ਉਮਰ 40 ਸਾਲ ਹੈ। ਅਵਿਨਾਸ਼ ਨੂੰ ਪਿਛਲੇ ਸਾਲ ਮਾਰਚ ਵਿੱਚ ਇੱਕ ਅਣਜਾਣ ਨੰਬਰ ਤੋਂ ਇੱਕ ਮੈਸੇਜ ਮਿਲਿਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਉਹ ਕੁਝ ਆਨਲਾਈਨ ਟਾਸਕ ਪੂਰੇ ਕਰਕੇ ਵਾਧੂ ਪੈਸੇ ਕਮਾ ਸਕਦੇ ਨੇ। ਅਵਿਨਾਸ਼ ਨੇ ਲਿੰਕ ਤੇ ਕਲਿੱਕ ਕੀਤਾ ਅਤੇ ਕੁਝ ਟਾਸਕ ਪੂਰੇ ਕੀਤੇ। ਬਦਲੇ ਵਿੱਚ ਅਵਿਨਾਸ਼ ਨੂੰ ਪੈਸੇ ਵੀ ਮਿਲੇ, ਪਰ ਸਮੇਂ ਦੇ ਨਾਲ-ਨਾਲ ਹਾਲਾਤ ਬਦਲ ਗਏ ਅਤੇ ਅਵਿਨਾਸ਼ ਨੂੰ ਝਟਕਾ ਲੱਗਾ। ਪਹਿਲਾਂ ਤਾਂ ਪੈਸੇ ਮਿਲਣ ਤੋਂ ਬਾਅਦ ਅਵਿਨਾਸ਼ ਦਾ ਆਤਮ ਵਿਸ਼ਵਾਸ ਵੱਧ ਗਿਆ ਅਤੇ ਫਿਰ ਅਵਿਨਾਸ਼ ਨੇ ਹੋਰ ਟਾਸਕ ਲਈ ਪੈਸੇ ਲਗਾਉਣੇ ਸ਼ੁਰੂ ਕਰ ਦਿੱਤੇ। ਅਵਿਨਾਸ਼ ਨੇ ਪੇਡ ਟਾਸਕ ਲਈ ਕੁੱਲ 20.32 ਲੱਖ ਰੁਪਏ ਦਾ ਨਿਵੇਸ਼ ਕੀਤਾ। ਇਸ ਤੋਂ ਬਾਅਦ ਅਵਿਨਾਸ਼ ਨੂੰ ਅਹਿਸਾਸ ਹੋਇਆ ਕਿ ਉਸ ਨਾਲ ਧੋਖਾ ਹੋਇਆ ਹੈ। ਇਸ ਤੋਂ ਬਾਅਦ ਅਵਿਨਾਸ਼ ਨੇ ਪੈਸੇ ਵਾਪਸ ਲੈਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ। ਇਸ ਤੋਂ ਬਾਅਦ ਅਵਿਨਾਸ਼ ਨੇ 3 ਜਨਵਰੀ ਨੂੰ ਸਾਈਬਰ ਪੁਲਿਸ ਨੂੰ ਇਸ ਦੀ ਸ਼ਿਕਾਇਤ ਕੀਤੀ ਹੈ। ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ। ਉਹ ਗਲਤੀ ਨਾ ਕਰੋ ਜੋ ਅਵਿਨਾਸ਼ ਨੇ ਕੀਤੀ ਹੈ। ਸਭ ਤੋਂ ਵੱਡੀ ਅਤੇ ਪਹਿਲੀ ਗਲਤੀ, ਅਣਜਾਣ ਨੰਬਰਾਂ ਤੋਂ ਭਰੋਸਾ ਕਰਨਾ। ਇੱਕ ਹੋਰ ਗਲਤੀ, ਅਣਜਾਣ ਵੈਬ ਲਿੰਕਾਂ ਤੇ ਕਲਿੱਕ ਕਰਨਾ। ਤੀਜੀ ਗਲਤੀ, ਪੈਸੇ ਦਾ ਨਿਵੇਸ਼ ਕਰਨਾ। ਚੌਥੀ ਗਲਤੀ, ਬਹੁਤ ਸਾਰਾ ਪੈਸਾ ਲਗਾਉਣਾ। ਤੇ ਤੁਸੀਂ ਕੋਈ ਵੀ ਲਿੰਕ ਅਗਰ ਕਲਿੱਕ ਕਰਦੇ ਹੋ ਤਾਂ ਸੋਚ ਸਮਝ ਕੇ ਕਰਿਆ ਕਰੋ ਕਿਉਂਕਿ ਆਏ ਦਿਨ ਅਜਿਹੀਆਂ ਖਬਰਾਂ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਰਾਹੀਂ ਸਾਈਬਰ ਠੱਗ ਕਾਫੀ ਐਕਟਿਵ ਨੇ। ਕੋਈ ਲਿੰਕ ਭੇਜ ਕੇ ਤੁਹਾਡੇ ਨਾਲ ਵੀ ਠੱਗੀ ਹੋ ਸਕਦੀ ਹੈ, ਇਸ ਲਈ ਸਤਰਕ ਰਹੋ।